ਕੁਦਰਤ ਦੀ ਮਾਰ ਤੋਂ ਨਹੀਂ ਅਸੀਂ ਬਚ ਸਕਦੇ, ਕਿਉਂਕਿ ਮੀਂਹ ਹਨੇਰੀ ਕਦ ਆ ਜਾਣੀ ਸਾਨੂੰ ਨਹੀਂ ਪਤਾ ਹੁੰਦਾ। ਸਾਡੀਆਂ ਫਸਲਾਂ ਖੇਤਾਂ ਦੇ ਵਿੱਚ ਪਈਆਂ ਰਹਿ ਜਾਂਦੀਆਂ। ਅਸੀਂ ਵੀ ਪੰਜਾਬ ਤੋਂ ਆ, ਸਾਡੇ ਵੀ ਕੁਝ ਕਿੱਲੇ ਕਣਕ ਦੇ ਬੀਜੇ ਹੋਏ ਆ, ਜਿਹੜੇ ਕਿ ਨੁਕਸਾਨ ਹੋਇਆ ਕਿ ਕਣਕਾਂ ਲੰਮੀਆਂ ਪੈ ਗਈਆਂ ਔਰ ਇਸ ਚੀਜ਼ ਤੋਂ ਬਚਿਆ ਨਹੀਂ ਜਾ ਸਕਦਾ, ਕਿਉਂਕਿ ਕੁਦਰਤ ਦੀ ਮਾਰ ਕਦੋਂ ਪੈ ਜਾਣੀ, ਦਿਨ ਨੂੰ ਪੈ ਜਾਣੀ ਜਾਂ ਰਾਤ ਨੂੰ ਪੈ ਜਾਣੀ, ਅਸੀਂ ਇਸ ਚੀਜ਼ ਤੋਂ ਬਚ ਨਹੀਂ ਸਕਦੇ। ਬਟ ਅੱਜ ਦੀ ਵੀਡੀਓ ਬਣਾਉਣ ਦਾ ਮੇਰਾ ਇੱਕੋ ਇੱਕ ਮੋਟਿਵ ਆ ਕਿ ਇੱਕ ਹਨੇਰੀ ਹੋਰ ਝੁੱਲ ਰਹੀ ਆ, ਉਸ ਹਨੇਰੀ ਤੋਂ ਅਸੀਂ ਬਚ ਸਕਦੇ ਹਾਂ। ਉਹ ਹਨੇਰੀ ਹੈ ਵੀਜ਼ਾ ਦੀ 100% ਗਰੰਟੀ ਦੇਣਾ। ਬਿਲਕੁਲ ਜੀ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਸ ਹਨੇਰੀ ਨੇ ਬਹੁਤ ਸਾਰੇ ਘਰ ਤਬਾਹ ਕਰ ਦੇਣੇ। ਇਸ ਹਨੇਰੀ ਨੇ ਪੰਜਾਬ ਦਾ ਕਾਫੀ ਨੁਕਸਾਨ ਕਰ ਦਿੱਤਾ, ਕਾਫੀ ਨੁਕਸਾਨ ਅੱਗੇ ਹੋਣ ਵਾਲਾ ਆ। ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਮੈਂ ਹੈਗਾ ਜੀ WESTERN PATH IMMIGRATION CONSULTANT ਤੋਂ। ਮੇਰੇ ਕੋਲ ਪੰਜਾਬ ਗਵਰਨਮੈਂਟ ਦਾ ਲਾਇਸੈਂਸ ਆ ਜੀ। ਹੁਸ਼ਿਆਰਪੁਰ ਪੁਰਾਣੀ ਕਚਹਿਰੀ ਦੇ ਕੋਲ ਮੇਰਾ ਆਫਿਸ ਆ। ਬਹੁਤ ਸਾਰੇ ਵੀਜ਼ਾ ਫਾਈਲ ਕੀਤੇ ਨੇ, ਬਹੁਤ ਸਾਰੇ ਚੰਗੇ ਰਿਜ਼ਲਟ ਲਏ ਨੇ, ਬਹੁਤ ਸਾਰੀਆਂ ਸਾਡੀਆਂ ਰਿਫਿਊਜ਼ਲ ਵੀ ਆਉਂਦੀਆਂ ਨੇ, ਕਿਉਂਕਿ ਤੁਹਾਡਾ ਇੱਕ ਪਾਰਟ ਆ। ਹਰ ਇੱਕ ਵੀਡੀਓ ਦੇ ਵਿੱਚ ਮੈਂ ਗੱਲ ਕਰਦਾ ਕਿ ਪੰਜਾਬ ਵਾਸੀਆਂ ਨੂੰ ਹਰ ਇੱਕ ਵੀਡੀਓ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਤੁਸੀਂ ਕੋਈ ਵੀ ਵੀਜ਼ਾ ਦੁਨੀਆ ਦਾ ਅਪਲਾਈ ਕਰਨਾ ਹੋਵੇ ਤਾਂ ਰਿਫਿਊਜ਼ਲ ਦੇ ਚਾਂਸਸ ਤੁਹਾਡੇ ਰਹਿੰਦੇ ਹੀ ਨੇ, ਕਦੀ ਵੀ 100% ਗਰੰਟੀ ਨਹੀਂ ਹੁੰਦੀ। ਬਟ ਪੰਜਾਬ ਦੇ ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਕਲਾਇੰਟ ਉਸ ਏਜੰਟ ਦੇ ਕੋਲ, ਅਨਆਥੋਰਾਈਜ਼ਡ ਏਜੰਟ ਦੇ ਕੋਲ ਜਾਣਾ ਪਸੰਦ ਕਰਦਾ ਜਿਹੜਾ ਤੁਹਾਨੂੰ 100% ਦੀ ਗਰੰਟੀ ਦੇ ਦਿੰਦਾ। ਔਰ ਇਸ ਚੀਜ਼ ਦਾ ਜਿਹੜੇ ਸ਼ਿਕਾਰ ਹੋ ਰਹੇ ਨੇ, ਇਸ ਹਨੇਰੀ ਦਾ ਜੋ ਸ਼ਿਕਾਰ ਹੋ ਰਹੇ ਨੇ ਜੀ, ਵੀਜ਼ਾ ਗਰੰਟੀ ਦੇਣਾ ਜਾਂ ਵੀਜ਼ਾ ਦੀ 100% ਗਰੰਟੀ ਲੈਣਾ, ਉਸ ਦੇ ਸ਼ਿਕਾਰ ਕੌਣ ਹੋ ਰਹੇ ਨੇ? ਜਿਹੜੇ ਪੰਜਾਬ ਦੇ, ਜਿਨ੍ਹਾਂ ਦੇ ਕੋਲ ਲੈਸ ਡਾਕੂਮੈਂਟ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕਿਹੜਾ ਡਾਕੂਮੈਂਟ ਰੈਡੀ ਕਰੀਏ ਤਾਂ ਜੋ ਸਾਡਾ ਟੂਰਿਸਟ ਵਿਜ਼ਟਰ ਵੀਜ਼ਾ ਲੱਗ ਸਕੇ।